ਆਮ ਆਦਮੀ ਪਾਰਟੀ ਦੀ ਵਿਧਾਇਕਾ ਅਨਮੋਲ ਗਗਨ ਮਾਨ ਨੇ ਅਸਤੀਫਾ ਵਾਪਸ ਲੈ ਲਿਆ ਤੇ ਉਸ ਤੋਂ ਬਾਅਦ ਪਹਿਲਾ ਬਿਆਨ ਉਹਨਾਂ ਦਾ ਸਾਹਮਣੇ ਆਇਆ। ਆਪਣੇ ਐਕਸ ਅਕਾਊਂਟ ਦੇ ਉੱਤੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਅਮਨ ਅਰੋੜਾ ਜੀ ਦੇ ਨਾਲ ਮੇਰੀ ਅੱਜ ਮੁਲਾਕਾਤ ਹੋਈ ਹੈ, ਜਿਸ ਤੋਂ ਬਾਅਦ ਮੈਂ ਆਪਣਾ ਅਸਤੀਫਾ ਵਾਪਸ ਲੈ ਰਹੀ ਹਾਂ। ਅੱਜ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਨਾਲ ਮੁਲਾਕਾਤ ਹੋਈ। ਆਮ ਆਦਮੀ ਪਾਰਟੀ ਅਤੇ ਅਰਵਿੰਦ kejriwal ਜੀ ਵੱਲੋਂ ਅਸਤੀਫਾ ਨਾਮਨਜ਼ੂਰ ਕਰਨ ਦਾ ਫੈਸਲਾ ਸਵੀਕਾਰ ਕੀਤਾ ਹੈ। ਤਾਂ ਇਹ ਬਿਆਨ ਅਨਮੋਲ ਗਗਨ ਮਾਨ, ਜੋ ਅਸਤੀਫਾ ਦੇ ਕੇ ਸਿਆਸਤ ਛੱਡਣ ਦੀ ਗੱਲ ਕਹਿ ਚੁੱਕੇ ਸੀ, ਉਹਨਾਂ ਵੱਲੋਂ ਵਾਪਸ ਅਸਤੀਫਾ ਲੈਣ ਤੋਂ ਬਾਅਦ ਇਹ ਪਹਿਲਾ ਬਿਆਨ ਦਿੱਤਾ ਗਿਆ ਹੈ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਨੇ, ਕਈ ਵਾਰ ਜਜ਼ਬਾਤੀ ਹੋ ਕੇ ਕਾਹਲੀ ਦੇ ਵਿੱਚ ਫੈਸਲਾ ਲੈ ਜਾਂਦੇ ਆ। ਅਮਨ ਅਰੋੜਾ ਜੀ ਨੇ ਉਹਨਾਂ ਨੂੰ ਮਨਾਇਆ ਹੈ ਤਾਂ ਚੰਗੀ ਗੱਲ ਆ, ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਉਹ ਪਾਰਟੀ ਦੇ ਵਿੱਚ ਨੇ। ਤਾਂ ਇਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਸਾਹਮਣੇ ਆ ਚੁੱਕਿਆ ਹੈ ਅਨਮੋਲ ਗਗਨ ਮਾਨ ਦੇ ਅਸਤੀਫੇ ਦੀ ਵਾਪਸੀ ਦੇ ਉੱਤੇ। ਦੂਜੇ ਪਾਸੇ bjp punjab ਦੇ ਵੱਲੋਂ ਇਸ ਮਸਲੇ ਨੂੰ ਲੈ ਕੇ ਅਨਮੋਲ ਗਗਨ ਮਾਨ ਤੋਂ ਤਿੱਖੇ ਸਵਾਲ ਪੁੱਛੇ ਗਏ ਨੇ ਕਿ ਤੁਸੀਂ ਅਸਤੀਫਾ ਤਾਂ ਚਲੋ ਵਾਪਸ ਲੈ ਲਿਆ ਹੈ, ਪਰ ਅਸਤੀਫਾ ਨਾ ਤਾਂ ਮਨਜ਼ੂਰ ਹੋਇਆ, ਪਰ ਪੰਜਾਬੀਆਂ ਨੂੰ ਦੱਸੋ ਹੁਣ 22 ਫਸਲਾਂ ਤੇ 5 ਮਿੰਟਾਂ ਦੇ ਵਿੱਚ MSP ਮਿਲੇਗੀ ਜਾਂ ਫਿਰ ਨਹੀਂ? ਇਹ ਗੱਲ ਦਾ ਜਵਾਬ ਹੈ ਜਿਹੜਾ bjp punjab ਉਹਨਾਂ ਕੋਲੋਂ ਮੰਗ ਰਹੀ ਹੈ, ਕਿਉਂਕਿ 5 ਮਿੰਟਾਂ ਵਾਲੀ ਚੁਟਕੀ ਹੈ ਜਿਹੜੀ ਉਹ ਲਗਾਤਾਰ ਅਨਮੋਲ ਗਗਨ ਮਾਨ ਦਾ ਪਿੱਛਾ ਨਹੀਂ ਛੱਡ ਰਹੀ। ਜਦੋਂ ਤੋਂ ਉਹਨਾਂ ਨੇ ਇਹ ਬਿਆਨ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਪਾਰਟੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਦਿੱਤਾ ਸੀ, ਅੱਜ ਤੱਕ ਉਸੇ ਗੱਲ ਨੂੰ ਲੈ ਕੇ ਉਹ ਟਰੋਲ ਹੋ ਰਹੇ ਨੇ। ਕੀ ਹੁਣ ਅਨਮੋਲ ਗਗਨ ਮਾਨ ਦੁਬਾਰਾ ਐਕਟਿਵ ਹੋ ਕੇ ਪਹਿਲਾਂ ਦੀ ਤਰ੍ਹਾਂ ਵਿਚਰਦੇ ਦਿਖਾਈ ਦੇਣਗੇ? ਕਿਉਂਕਿ ਇੱਕ ਵੇਲੇ ਉਹ ਮੰਤਰੀ ਵੀ ਬਣ ਚੁੱਕੇ ਸੀ, ਪਰ ਉਹਨਾਂ ਨੂੰ ਮੰਤਰੀ ਪਦ ਤੋਂ ਹਟਾ ਕੇ ਇੱਕ ਵਿਧਾਇਕ ਦੇ ਤੌਰ ਤੇ ਹੀ ਕੰਮ ਕਰਨ ਦਾ ਮੌਕਾ ਜਿਹੜਾ ਹੁਣ ਮਿਲਿਆ ਹੈ। ਪਰ ਉਸ ਤੋਂ ਬਾਅਦ ਉਹ ਕਾਫੀ ਜ਼ਿਆਦਾ ਜਿਹੜੇ ਆ ਗੈਰ ਹਾਜ਼ਰ ਵੀ ਦਿਖੇ, ਬਹੁਤ ਘੱਟ ਐਕਟਿਵ ਦਿਖਾਈ ਦਿੱਤੇ। ਪਰ ਹੁਣ ਕੀ ਅਨਮੋਲ ਗਗਨ ਮਾਨ ਜਦੋਂ ਅਮਨ ਅਰੋੜਾ ਦੇ ਵੱਲੋਂ ਅਸਤੀਫਾ ਨਾਮਨਜ਼ੂਰ ਕੀਤਾ ਗਿਆ, ਉਸ ਤੋਂ ਬਾਅਦ ਦੁਬਾਰਾ ਐਕਟਿਵ ਹੋਣਗੇ? ਕੀ ਖਰੜ ਹਲਕੇ ਦੇ ਜਿਹੜੇ ਕੰਮਾਂ ਦੀ ਉਹ ਗੱਲ ਕਹਿ ਰਹੇ ਨੇ, ਉਹਨਾਂ ਨੂੰ ਕਰਵਾ ਸਕਣਗੇ? ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।